ਇਹ ਇੱਕ ਹੱਕ ਸੱਚ ਦੀ ਲੜਾਈ ਹੈ, ਮਨੁੱਖੀ ਅਧਿਕਾਰਾਂ ਦੀ ਲੜਾਈ ਹੈ, ਤੇ ਮਨੁੱਖੀ ਅਧਿਕਾਰਾਂ ਦੀ ਲੜਾਈ ਪੰਜਾਬ ਚੋਂ ਸ਼ੁਰੂ ਹੋ ਕੇ ਅਗਰ ਜਿਵੇਂ ਗੁਰੂ ਤੇਗ ਬਹਾਦਰ ਜੀ ਨੇ, ਜਿਵੇਂ ਸਾਡੇ ਛੇਵੇਂ ਗੁਰੂ ਨੇ ਬਵੰਜਾ ਸਿੱਖ ਰਾਜਿਆਂ ਨੂੰ ਰਿਹਾ ਕਰਾਇਆ ਸੀ, ਅਗਰ ਇਹ ਕਰਕੇ ਅੱਜ ਸਿੱਖ ਕੌਮ ਹੈ ਜਿਹੜੀ, ਸਿੱਖ ਜਨਤਾ ਜਿਹੜੀ ਕੌਮੀ ਇਨਸਾਫ਼ ਮੋਰਚੇ ਦੇ ਨਾਲ ਜੁੜ ਕੇ ਅਗਰ ਪੰਜਾਬ ਤੇ ਦੇਸ਼ 'ਚ ਇਹ ਕੰਮ ਕਰਦੇ ਨੇ, ਤਾਂ ਇਹ ਗੁਰੂਆਂ ਦੀ ਇੱਕ ਚੰਗੀ ਜਿਹੜੀ ਉਹ ਹੈ ਉਸ ਨੂੰ ਵੀ ਇੱਕ ਤਰ੍ਹਾਂ ਦਾ ਜਾਗਰਤ ਕਰਨ ਦਾ ਜਾਂ ਉਸ ਚੀਜ਼ ਨੂੰ ਨਿਭਾਉਣ ਦੀ ਨਿਭਾਉਣ ਦੀ ਇੱਕ ਉਹ ਹੋਊਗੀ।
ਹੂੰ ਸੋਚ ਨੂੰ ਬਣਾਇਆ ਜਾਵੇ।
ਬਿਲਕਿਸ ਬਾਨੋ ਦੇ ਜਿਹੜੇ ਰੇਪਿਸਟ ਸੀ ਤੇ ਉਹਦੇ ਮਰਡਰਰ ਸੀ ਪਰਿਵਾਰ ਦੇ, ਉਹਨਾਂ ਨੂੰ ਛੱਡਤਾ।
ਉਹਨਾਂ ਨੂੰ ਛੱਡ ਦਿੱਤਾ।
ਉਹਨਾਂ ਨੂੰ ਭਲਾ ਕਿਉਂ? ਉਹਨਾਂ ਨੇ ਤਾਂ ਸਜ਼ਾ ਵੀ ਪੂਰੀ ਨਹੀਂ ਸੀ ਕੀਤੀ, ਸਜ਼ਾ ਤੋਂ ਪਹਿਲਾਂ ਹੀ ਛੱਡ ਦਿੱਤੇ।
ਫਿਰ ਇੱਕ ਹੋਰ ਵੀ ਗੱਲ ਕਹੀ ਸੀ ਉਹਨਾਂ ਨੂੰ ਜੀ, ਉਹਨਾਂ ਨੂੰ ਚੰਗੇ ਸ਼ਹਿਰੀ ਦਾ ਖਿਤਾਬ ਵੀ ਦਿੱਤਾ ਗਿਆ ਸੀ।
ਚੰਗੇ ਸ਼ਹਿਰੀ ਦਾ ਖਿਤਾਬ ਦਿੱਤਾ। ਉਹ ਤਾਂ ਲੋਕਾਂ ਨੇ ਬਾਅਦ ਚ ਰੌਲਾ ਪਾਤਾ ਵੀ ਤੁਸੀਂ ਰੇਪਿਸਟਾਂ ਨੂੰ ਚੰਗੇ ਸ਼ਹਿਰੀ ਕਹਿੰਦੇ ਹੋ।
ਹਾਰ ਹਾਰ ਪਾ ਕੇ ਸਨਮਾਨਿਤ ਵੀ ਕੀਤਾ ਗਿਆ।
ਕਿ ਸਨਮਾਨਿਤ ਕੀਤਾ ਆਰਐਸਐਸ ਵਾਲਿਆਂ ਨੇ ਝਾਰਖੰਡ 'ਚ ਉਹਨਾਂ ਦੇ ਹਾਰ ਪਾਏ ਜਾ ਕੇ। ਜਿਹੜੀ ਮੈਂ ਤੁਹਾਨੂੰ ਦੇਸ਼ਾਂ ਦੀ ਉਦਾਹਰਨ ਦਿੱਤੀ ਆ, ਉਹਦੇ 'ਚ ਇਹ ਹੈ ਕਿ ਪੰਜਾਬ ਇੱਕ ਦੇਸ਼ ਹੈ ਜਿਹਦੇ ਵਿੱਚ ਇੱਕ ਇਸ ਕਿਸਮ ਦਾ ਇੱਕ ਅੰਦੋਲਨ ਹੋਣਾ ਚਾਹੀਦਾ ਜਿਹਦੇ 'ਚ ਕਿਸਾਨੀ ਦੀਆਂ ਸਾਰੀਆਂ ਜਿਹੜੀਆਂ ਤਾਕਤਾਂ ਨੇ ਉਹ ਇਕੱਠੀਆਂ ਹੋਣ, ਸਿੱਖ ਸੰਸਥਾਵਾਂ ਇਕੱਠੀਆਂ ਹੋਣ। ਅੱਜ ਇੱਥੇ ਲੋਕਾਂ ਨੇ ਬਹੁਤ ਕਿਹਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਹੋਰ ਜਿਹੜਾ ਨਹੀਂ, ਉਹ ਹੈਗਾ ਮਸਲਾ। ਜਥੇਦਾਰ ਜਦੋਂ ਆਊਗਾ ਜੇਲ੍ਹ ਚੋਂ ਕਰ ਲੂਗਾ ਹਿਸਾਬ ਕਿਤਾਬ, ਉਹਨਾਂ ਨੇ ਕੀ ਕਰਨਾ। ਉਹਨਾਂ ਨੂੰ ਛਡਾਉਣ ਵਾਲੀ ਮੁੱਖ ਕੇਂਦਰਿਤ ਹੋਣੀ ਚਾਹੀਦੀ ਹੈ, ਕਿਉਂਕਿ ਉਹ ਇਸ਼ੂ ਹੈ ਕੇਂਦਰ ਸਰਕਾਰ ਨਾਲ। ਇਹ ਮੈਨੂੰ ਲੱਗਦਾ ਸਮਝ ਦਿੱਲੀ ਅੰਦੋਲਨ ਨੇ ਗੱਲ ਸਥਾਪਿਤ ਕਰਤੀ ਕਿ ਯੂਨਿਟੀ ਤੇ ਮੁੱਦੇ ਦਾ ਸਹੀ ਹੋਣਾ, ਇਹ ਦੋ ਪ੍ਰੀ ਕੰਡੀਸ਼ਨਾਂ ਨੇ ਕਿਸੇ ਅੰਦੋਲਨ ਨੂੰ ਜਿੱਤਣ ਲਈ।
ਹੂੰ ਹੂੰ ਹੂੰ
ਦੂਜੀ ਪ੍ਰੀ ਕੰਡੀਸ਼ਨ ਇਹ ਹੈ ਕਿ ਅੰਦੋਲਨ ਦੀ ਇਕਜੁੱਟਤਾ, ਸ਼ਾਂਤਮਈ ਤੇ ਲੰਬੇ ਅੰਦੋਲਨ ਨੂੰ ਲੜਨਾ, ਕਿਉਂਕਿ ਦਿੱਲੀ ਇੱਕ ਸਮੇਂ ਰਾਜਧਾਨੀ ਰਿਹਾ ਵੱਖ-ਵੱਖ ਐਮਪਰਰਸ ਦੀ, ਤੇ ਇੱਥੇ ਲੜਾਈਆਂ ਪਾਣੀਪਤ ਦੀਆਂ ਤਿੰਨ ਲੜਾਈਆਂ ਇੱਥੇ ਹੋਈਆਂ, ਜਿੰਨੇ ਹਮਲਾਵਰ ਆਏ ਉਹ ਇੱਥੇ ਇੱਥੇ ਲੜਦੇ ਰਹੇ।
ਲੰਬੇ ਹੂੰ ਇੱਥੇ
ਸੋ ਇਹਦੇ ਅੰਦਰੋਂ ਹਮਲਾਵਰਾਂ ਦੇ ਖਿਲਾਫ ਵੀ ਤੇ ਦਿੱਲੀ ਦੇ ਖਿਲਾਫ ਲੜਨ ਦਾ ਇੱਕ ਹਿਸਟਰੀ ਵੀ ਹੈ, ਇੱਕ ਕਲਚਰ ਵੀ ਹੈ ਤੇ ਡੀਐਨਏ 'ਚ ਪਿਆ ਵੀ ਹੈ ਕਿਸੇ ਤਰ੍ਹਾਂ। ਸੋ ਇਸ ਕਰਕੇ ਜੇ ਇਹ ਲੋਕ ਨੇ ਜਿਹੜੇ ਇਕੱਠੇ ਹੋ ਜਾਂਦੇ ਨੇ ਕਦੇ, ਦਿੱਲੀ ਕਦੇ ਨਹੀਂ ਚਾਹੂਗੀ ਵੀ ਇਹ ਇਕੱਠੇ ਹੋਣ, ਖਾਸ ਕਰਕੇ ਇਸ ਖਿੱਤੇ ਦੇ ਲੋਕ ਇਕੱਠੇ ਹੋਣ।
ਹੂੰ
ਇਹਨਾਂ ਦੀ ਹੁਣ ਇੰਨੀ ਕਿੰਨੀ ਕੁ ਹਿੰਮਤ ਹੈ, ਕਿੰਨੀ ਕੁ ਸਿਆਣਪ ਹੈ, ਕਿੰਨੀ ਕੁ ਮਿਹਨਤ ਹੈ, ਕਿੰਨੀ ਕੁ ਦ੍ਰਿੜਤਾ ਹੈ ਇਕੱਠੇ ਹੋ ਕੇ ਲੜੀਏ। ਕਿਉਂਕਿ ਇਹ ਲੜਾਈ ਹੈ ਜਿਹੜੀ ਮੈਂ ਸਮਝਦਾ ਕਿ ਇਹ ਲੜਾਈ ਆਪਣੇ ਆਪ 'ਚ ਇਸ ਵੇਲੇ ਜਿਹੜੀ ਦਿੱਲੀ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੀ ਸਰਕਾਰ ਹੈ, ਉਹ ਸਰਕਾਰ ਦੇ ਜਿਹੜੇ ਮਤਲਬ ਕਿ ਜਿਹੜੇ ਸਾਈਨਸ ਐਂਡ ਸਿੰਪਟਮਸ ਨੇ, ਉਹ ਇੱਕ ਤਰ੍ਹਾਂ ਦੇ ਫਾਸ਼ੀਵਾਦ ਵੱਲ ਵੱਧ ਰਹੇ ਕਦਮ ਨੇ।
ਕੌਮੀ ਇਨਸਾਫ਼ ਮੋਰਚੇ ਦੇ ਤਿੰਨ ਸਾਲ ਹੋਏ ਆ ਤੇ ਤਿੰਨ ਸਾਲ ਤੋਂ ਬਾਅਦ ਦੇ ਵਿੱਚ ਜਿਹੜੇ ਪ੍ਰੋਗਰਾਮ ਲਿਖੇ ਗਏ ਆ ਉਹ ਤੁਹਾਡੇ ਸਾਹਮਣੇ ਦੱਸ ਦਿੱਤੇ ਗਏ ਆ। ਛੱਬੀ ਤਰੀਕ ਨੂੰ, ਛੱਬੀ ਜਨਵਰੀ ਨੂੰ ਕੌਮੀ ਇਨਸਾਫ਼ ਮੋਰਚੇ ਨੇ ਪ੍ਰੋਗਰਾਮ ਦਿੱਤਾ ਕਿ ਪੂਰੇ ਪੰਜਾਬ ਦੇ ਵਿੱਚ ਗਿਆਰਾਂ ਤੋਂ ਤਿੰਨ ਵਜੇ ਤੱਕ ਟੋਲ ਪਲਾਜ਼ੇ ਬੰਦ ਕੀਤੇ ਜਾਣਗੇ। ਮਾਫ ਕਰਨਾ, ਬੰਦ ਨਹੀਂ, ਉਹਨਾਂ ਨੂੰ ਉੱਥੇ ਕਾਲੀਆਂ ਝੰਡੀਆਂ ਤੇ ਨਾਲ ਨਾਲ ਆਮ ਲੋਕਾਂ ਦੀ ਰਾਹਗੀਰੀ ਤੇ ਚੱਲਦੀ ਰਹੂਗੀ, ਪਰ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ।
ਅੱਜ ਕਿਸਾਨ ਜਥੇਬੰਦੀ ਦੀ ਸ਼ਮੂਲੀਅਤ ਲਈ ਸਿੱਖ ਜਥੇਬੰਦੀਆਂ ਵੀ ਪਹੁੰਚੀਆਂ ਤੇ ਖਾਸ ਕਰਕੇ ਐਸਕੇਐਮ ਦੇ ਆਗੂ, ਸੰਯੁਕਤ ਕਿਸਾਨ ਮੋਰਚਾ ਦੇ ਆਗੂ ਸਾਹਿਬਾਨ ਸਾਡੇ ਨਾਲ ਆ। ਦਰਸ਼ਨਪਾਲ ਜੀ, ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਵੇਂ ਹੋ ਜੀ? ਚੜ੍ਹਦੀ ਕਲਾ?
ਹਾਂ, ਵਧੀਆ ਜੀ, ਬਹੁਤ ਵਧੀਆ।
ਕਿਵੇਂ ਵੇਖਦੇ ਹੋ ਤੁਸੀਂ, ਲੰਬੇ ਸੰਘਰਸ਼ ਚੱਲ ਰਹੇ ਆ, ਲੰਬਾ ਕਿਸਾਨੀ ਸੰਘਰਸ਼ ਚੱਲਿਆ ਸੀ ਦਿੱਲੀ ਦੇ ਵਿੱਚ, ਸ਼ੰਭੂ, ਖਨੌਰੀ, ਜੋ ਕੁਝ ਹੋਇਆ ਤੁਹਾਡੇ ਸਾਹਮਣੇ ਹੀ ਆ। ਤੁਸੀਂ ਇੱਕ ਹੋਕਾ ਵੀ ਅੰਦਰ ਦਿੱਤਾ ਕਿ ਸਾਰੇ ਬੈਠੇ ਹੋਏ, ਨਾਮ ਵੀ ਜ਼ਿਕਰ ਕੀਤਾ ਕਿ ਇਕੱਠਿਆ ਹੋ ਕੇ ਲੜਨਾ ਚਾਹੀਦਾ, ਪਰ ਵੱਖੋ ਵੱਖਰੇ ਲੜਾਈ। ਫਿਰ ਕੌਮੀ ਇਨਸਾਫ਼ ਮੋਰਚੇ ਦੇ ਤਿੰਨ ਸਾਲ ਪੂਰੇ ਹੋ ਚੁੱਕੇ ਆ।
ਦੇਖੋ, ਤਿੰਨ ਸਾਲ ਪੂਰੇ ਹੋਣ ਤੇ ਮੈਂ ਇਹ ਮਤਲਬ ਕਿ ਇੱਕ ਤਰ੍ਹਾਂ ਦਾ ਹੋਕਾ ਵੀ ਦਿੱਤਾ ਜਾਂ ਕਹਿ ਲਓ ਇੱਕ ਅਪੀਲ ਕੀਤੀ ਹੈ। ਯਾਨੀ ਇਸ ਅਪੀਲ ਨੂੰ ਤਾਂ ਮੈਂ ਇੱਥੋਂ ਵੀ ਦੇਖਣਾ ਕਹਿਣਾ ਚਾਹੁੰਦਾ ਵੀ ਜੇ ਕੌਮੀ ਇਨਸਾਫ਼ ਮੋਰਚੇ ਦੀ ਮਦਦ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਇਸ ਮੋਰਚੇ ਦੇ ਹਿੱਸਾ ਬਣ ਕੇ, ਯਾਨੀ ਕੌਮੀ ਇਨਸਾਫ਼ ਮੋਰਚਾ ਇੱਕ ਹੋਵੇ, ਐਸਕੇਐਮ ਹੋਵੇ, ਐਸਕੇਐਮ ਨਾਨ ਪੋਲੀਟੀਕਲ ਹੋਵੇ, ਕੇਐਮਐਮ ਹੋਵੇ, ਅਗਰ ਇਹ ਚਾਰੇ ਮੋਰਚੇ ਇਕੱਠੇ ਹੋ ਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਹੀ ਇਕੱਲੇ ਲੈ ਲੈਣ ਇੱਕ ਵਾਰੀ, ਤੇ ਨਾਲ ਜਿਵੇਂ ਮੰਨ ਲਓ ਕਿ ਦੇਸ਼ ਦੇ ਅੰਦਰ ਜਿਹੜੇ ਸਿਆਸੀ ਕੈਦੀ ਨੇ ਕਿਤੇ ਰੋਜ਼, ਜਿਵੇਂ ਤੁਹਾਡੇ ਪੱਤਰਕਾਰਾਂ ਤੇ ਰੋਜ਼ ਹਮਲੇ ਹੋ ਰਹੇ ਨੇ, ਡੈਮੋਕ੍ਰੈਟਿਕ ਰਾਈਟਸ ਦਾ ਜਿਹੜਾ ਮਸਲਾ ਹੈ ਵੱਡਾ ਮਸਲਾ ਬਣਿਆ ਹੋਇਆ ਦੇਸ਼ 'ਚ ਅੱਜ। ਤੇ ਪੰਜਾਬ ਦੇ ਜਿਹੜੇ ਚਾਰ ਮੋਰਚੇ ਨੇ, ਚਾਰੋਂ ਮੋਰਚੇ, ਚਾਰ ਕੀ ਪੰਜ ਹੋ ਗਏ, ਦੋ ਨਾਨ ਪੋਲੀਟੀਕਲ ਹੋ ਗਏ, ਇੱਕ ਐਸਕੇਐਮ ਹੋ ਗਿਆ, ਕੇਐਮਐਮ ਹੋ ਗਿਆ, ਕੌਮੀ ਇਨਸਾਫ਼ ਮੋਰਚਾ ਹੋ ਗਿਆ। ਇਹ ਇੱਕ ਹੱਕ ਸੱਚ ਦੀ ਲੜਾਈ ਹੈ, ਮਨੁੱਖੀ ਅਧਿਕਾਰਾਂ ਦੀ ਲੜਾਈ ਹੈ। ਤੇ ਮਨੁੱਖੀ ਅਧਿਕਾਰਾਂ ਦੀ ਲੜਾਈ ਪੰਜਾਬ ਚੋਂ ਸ਼ੁਰੂ ਹੋ ਕੇ ਅਗਰ ਜਿਵੇਂ ਗੁਰੂ ਤੇਗ ਬਹਾਦਰ ਜੀ ਨੇ, ਜਿਵੇਂ ਸਾਡੇ ਛੇਵੇਂ ਗੁਰੂ ਨੇ ਬਵੰਜਾ ਸਿੱਖ ਰਾਜਿਆਂ ਨੂੰ ਰਿਹਾ ਕਰਾਇਆ ਸੀ, ਅਗਰ ਇਹ ਕਰਕੇ ਅੱਜ ਸਿੱਖ ਕੌਮ ਹੈ ਜਿਹੜੀ, ਸਿੱਖ ਜਨਤਾ ਜਿਹੜੀ ਕੌਮੀ ਇਨਸਾਫ਼ ਮੋਰਚੇ ਦੇ ਨਾਲ ਜੁੜ ਕੇ ਅਗਰ ਪੰਜਾਬ ਤੇ ਦੇਸ਼ 'ਚ ਇਹ ਕੰਮ ਕਰਦੇ ਨੇ, ਤਾਂ ਇਹ ਗੁਰੂਆਂ ਦੀ ਇੱਕ ਚੰਗੀ ਜਿਹੜੀ ਉਹ ਹੈ ਉਸ ਨੂੰ ਵੀ ਇੱਕ ਤਰ੍ਹਾਂ ਦਾ ਜਾਗਰਤ ਕਰਨ ਦਾ ਜਾਂ ਉਸ ਚੀਜ਼ ਨੂੰ ਨਿਭਾਉਣ ਦੀ ਨਿਭਾਉਣ ਦੀ ਇੱਕ ਉਹ ਹੋਊਗੀ।
ਹੂੰ ਸੋਚ ਨੂੰ ਅਪਣਾਇਆ ਜਾਵੇ।
ਔਰ ਇਹ ਉੱਦਾਂ ਗੱਲਾਂ ਕਰੀ ਜਾਣੀਆਂ ਵੀ ਅਸੀਂ ਗੁਰੂਆਂ ਦੇ ਹਾਂ ਹੋਰ ਹਾਂ, ਤੇ ਜੇ ਉਹਨਾਂ ਦੇ ਕੋਈ ਉਹਦੇ ਤੇ ਨਹੀਂ ਚੱਲਦੇ ਫਿਰ ਕੋਈ ਇਹਦਾ ਮਤਲਬ ਨਹੀਂ ਹੈ ਕੋਈ।
ਦਰਸ਼ਨਪਾਲ ਜੀ, ਏਕਾ ਨਾ ਹੋਣ ਦਾ ਕਾਰਨ ਕੀ ਲੱਗਦਾ? ਵੱਖੋ ਵੱਖਰੇ ਥਾਵਾਂ ਦੇ ਉੱਤੇ ਲੜਾਈ ਲੜਾਈ ਜਿੱਦਾਂ ਤੁਸੀਂ ਬਾਰ-ਬਾਰ ਕਹਿੰਦੇ ਹੋ, ਮੈਂ ਪਹਿਲਾਂ ਵੀ ਤੁਹਾਡੇ ਨਾਲ ਇੱਕ ਦਿਨ ਗੱਲਬਾਤ ਕੀਤੀ ਸੀ, ਆਪਾਂ ਸ਼ੰਭੂ ਸ਼ਾਇਦ ਮਿਲੇ ਸੀ, ਹਾਂ, ਉੱਥੇ ਵੀ ਤੁਸੀਂ ਏਕੇ ਦੀਆਂ ਗੱਲਾਂ ਕੀਤੀਆਂ, ਪਰ ਏਕਾ ਹੁੰਦਾ ਕਿਉਂ ਨਹੀਂ? ਉਹ ਭਾਵੇਂ ਕਿਸਾਨ ਜਥੇਬੰਦੀਆਂ ਹੋਣ, ਸਾਡੀਆਂ ਧਾਰਮਿਕ ਜਥੇਬੰਦੀਆਂ ਹੋਣ।
ਦੇਖੋ, ਹੁਣ ਕਈ ਲੋਕ ਤਾਂ ਇਸ ਕਰਕੇ ਸੋਚੀ ਜਾਂਦੇ ਯਾਰ ਬੰਦੀ ਸਿੰਘਾਂ ਦੀ ਗੱਲ ਨਾ ਕਰੋ ਕਿਉਂਕਿ ਇਹਨਾਂ ਨੇ ਤਾਂ ਮਾਰੇ ਨੇ ਬੰਦੇ। ਹੁਣ ਇਹ ਜਿਹੜੇ ਬੰਦੇ ਇਹ ਵਿਚਾਰਾਂ ਦੇ ਧਾਰਨੀ, ਉਹਨਾਂ ਨਾਲ ਏਕਾ ਹੋਣਾ ਮੁਸ਼ਕਲ ਹੈ, ਕਿਉਂਕਿ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਠੀਕ ਹੈ, ਇਹ ਤਾਂ ਆਪ ਵੀ ਕਹਿੰਦੇ ਨੇ ਅਸੀਂ ਮਾਰੇ ਨੇ, ਇਹ ਤਾਂ ਸਾਰੀ ਜਨਤਾ, ਮੈਂ ਵੀ ਕਹਿੰਦਾ ਕਿ ਉਹਨਾਂ ਨੇ ਮਾਰੇ ਨੇ।
ਹਾਂ, ਪਰ ਸਜ਼ਾ ਵੀ ਭੁਗਤ ਚੁੱਕੇ ਆ ਨਾ।
ਮਾਰਨ ਤੋਂ ਬਾਅਦ ਸੰਵਿਧਾਨ ਦੇ ਮੁਤਾਬਕ ਜੁਡੀਸ਼ਰੀ ਨੇ, ਹਾਈਐਸਟ ਜੁਡੀਸ਼ਰੀ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ। ਉਹਨਾਂ ਜੇ ਸਜ਼ਾ ਦਿੱਤੀ ਹੈ, ਉਸ ਸਜ਼ਾ ਦੀ ਉਹ ਭੁਗਤ ਚੁੱਕੇ ਨੇ। ਤੇ ਜਾਂ ਇਹ ਕਹਿ ਲਓ ਜੇ ਮੰਨ ਲਓ ਉਹਨਾਂ ਦੀ ਲਾਈਫ ਇੰਪ੍ਰਿਜ਼ਨਮੈਂਟ ਵੀ ਹੈ, ਤਾਂ ਵੀ ਦੁਨੀਆ ਦੇ ਵਿੱਚ ਕੋਈ ਐਸੀ ਜਗ੍ਹਾ ਨਹੀਂ ਹੈ ਜਿੱਥੇ ਪੋਲੀਟੀਕਲ ਜਿਹੜੇ ਸਜ਼ਾ ਹੋਈ ਹੁੰਦੀ ਹੈ ਉਹਨੂੰ ਕੰਸੀਡਰ ਨਹੀਂ ਕੀਤਾ ਜਾ ਸਕਦਾ। ਤੁਸੀਂ ਯਾਦ ਕਰੋ ਥੋੜ੍ਹੇ ਦਿਨ ਪਹਿਲਾਂ, ਮਹੀਨਾ ਮਹੀਨਾ ਨਹੀਂ ਸੌਰੀ ਸਾਲ ਕੁ ਚੱਲਿਆ, ਬਿਲਕਿਸ ਬਾਨੋ ਦੇ ਜਿਹੜੇ ਰੇਪਿਸਟ ਸੀ ਤੇ ਉਹਦੇ ਮਰਡਰਰ ਸੀ ਪਰਿਵਾਰ ਦੇ, ਉਹਨਾਂ ਨੂੰ ਛੱਡਤਾ।
ਉਹਨਾਂ ਨੂੰ ਛੱਡ ਦਿੱਤਾ ਗਿਆ।
ਉਹਨਾਂ ਨੂੰ ਭਲਾ ਕਿਉਂ? ਉਹਨਾਂ ਨੇ ਤਾਂ ਸਜ਼ਾ ਵੀ ਪੂਰੀ ਨਹੀਂ ਸੀ ਕੀਤੀ, ਸਜ਼ਾ ਤੋਂ ਪਹਿਲਾਂ ਹੀ ਛੱਡ ਦਿੱਤੇ।
ਹੂੰ ਫਿਰ ਇੱਕ ਹੋਰ ਵੀ ਗੱਲ ਕਹੀ ਸੀ ਉਹਨਾਂ ਨੂੰ ਜੀ, ਉਹਨਾਂ ਨੂੰ ਚੰਗੇ ਸ਼ਹਿਰੀ ਦਾ ਖਿਤਾਬ ਵੀ ਦਿੱਤਾ ਗਿਆ ਸੀ,
ਚੰਗੇ ਸ਼ਹਿਰੀ ਦਾ ਖਿਤਾਬ ਦਿੱਤਾ। ਉਹ ਤਾਂ ਲੋਕਾਂ ਨੇ ਬਾਅਦ ਚ ਰੌਲਾ ਪਾਤਾ ਵੀ ਤੁਸੀਂ ਰੇਪਿਸਟਾਂ ਨੂੰ ਚੰਗੇ ਸ਼ਹਿਰੀ ਕਹਿੰਦੇ ਹੋ।
ਪਿਆ ਸੀ। ਹਾਂ, ਹਾਰ ਹਾਰ ਪਾ ਕੇ ਸਨਮਾਨਿਤ ਵੀ ਕੀਤਾ ਜਾਂਦਾ।
ਹਾਰ ਪਾ ਕੇ ਸਨਮਾਨਿਤ ਕੀਤਾ ਆਰ ਐਸ ਐਸ ਵਾਲਿਆਂ ਨੇ ਝਾਰਖੰਡ 'ਚ, ਉਹਨਾਂ ਦੇ ਹਾਰ ਪਾਏ ਜਾ ਕੇ। ਸੋ ਇਹ ਇੱਕ ਸਿਰੇ ਦੀ ਗੱਲ ਹੈ। ਦੂਜਾ ਸਿਰਾ ਇਹ ਹੈ ਵੀ ਜਿਹੜੇ ਦੂਜਾ ਸਿਰਾ ਇਹ ਹੈ ਵੀ ਜਿਹੜੇ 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 ਬੰਦੇ ਕਹਿੰਦੇ ਨੇ ਵੀ ਅਸੀਂ ਸਿਆਸੀ ਕਤਲ ਕੀਤਾ ਤੇ ਸਿਆਸੀ ਉਹ ਕੈਦੀ ਨੇ, ਉਹ ਸਿਆਸੀ ਕੈਦੀਆਂ ਨੂੰ ਰਿਹਾ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਇਹ ਲਈ ਜਾ ਸਕਦੀ ਹੈ ਸਰਕਾਰਾਂ ਵੱਲੋਂ। ਪੰਜਾਬ ਸਰਕਾਰ ਇਹਨੂੰ ਫੋਲੋ ਕਰੇ, ਪੰਜਾਬ ਸਰਕਾਰ ਭਗਵੰਤ ਮਾਨ ਦੀ ਹੈ ਜਿਹੜੀ, ਉਹਨੂੰ ਇਸ ਨੂੰ ਜੁਡੀਸ਼ਰੀ ਕੋਲ ਵੀ ਤੇ ਅਦਰਵਾਈਜ਼ ਫੋਲੋ ਕਰੇ, ਕਿਉਂਕਿ ਇਹ ਮਸਲਾ ਜਿਹੜਾ ਇਹ ਸੱਚੀ ਗੱਲ ਇਹ ਹੈ ਵੀ ਇਹ ਜੁਡੀਸ਼ਰੀ ਜਿਹੜੀ ਹੈ ਉਹ ਸਜ਼ਾ ਜਿਹੜੀ ਦੇ ਚੁੱਕੀ ਹੈ, ਇਹਨੂੰ ਹੁਣ ਪੋਲੀਟੀਕਲੀ ਹੀ ਵਾਪਸ ਘਟਾਇਆ, ਮਤਲਬ ਵਾਪਸ ਲਿਆ ਜਾ ਸਕਦਾ।
ਹੂੰ ਹੂੰ
ਇਸ ਕਰਕੇ ਇਹ ਇਸ਼ੂ ਹੈ ਜਿਹੜਾ, ਇਹ ਇਸ਼ੂ ਪੋਲੀਟੀਕਲੀ ਹੈਂਡਲ ਹੁੰਦੇ ਨੇ ਹੁੰਦੇ ਨੇ ਕਿੰਨੇ ਕੈਦੀ ਛੱਡੇ ਜਾਂਦੇ ਨੇ ਪਹਿਲਾਂ, ਹਵਾਈ ਜਹਾਜ਼ ਚਲੇ ਜਾਂਦੇ ਨੇ ਜੇਲ੍ਹਾਂ 'ਚ ਉੱਥੇ।
ਹਾਂ ਬਿਲਕੁਲ, ਰਾਜੀਵ ਗਾਂਧੀ ਦੇ ਕਾਤਲ ਵੀ ਛੱਡਦੇ, ਰਾਜੀਵ ਗਾਂਧੀ ਦੇ ਕਾਤਲ ਛੱਡ ਦਿੱਤੇ।
ਰਾਜੀਵ ਗਾਂਧੀ ਦੇ ਕਾਤਲ ਸੀ ਜਿਹੜੇ, ਉਹਨਾਂ ਨੂੰ ਮੌਤ ਦੀ ਸਜ਼ਾ ਹੋਈ, ਉਹਨਾਂ ਨੂੰ ਉਮਰ ਕੈਦਾਂ ਹੋਈਆਂ, ਇਸ ਬਾਵਜੂਦ ਵੀ ਉਹਨਾਂ ਨੂੰ ਛੱਡਿਆ ਗਿਆ। ਇਸ ਕਰਕੇ ਜਦੋਂ ਰਾਜੀਵ ਗਾਂਧੀ ਦੇ ਕਾਤਲ ਮੌਤ ਦੀ ਸਜ਼ਾ ਤੋਂ ਵਾਪਸ ਆ ਸਕਦੇ ਨੇ ਤਾਂ ਇਹ ਬੇਅੰਤ ਸਿੰਘ ਦੇ ਕਾਤਲਾਂ ਨੂੰ ਕਿਉਂ ਨਹੀਂ ਛੱਡਿਆ ਜਾ ਸਕਦਾ? ਇਸ ਲਈ ਇਹ ਜਿਹੜਾ ਪਾਰਟ ਹੈ, ਇਹਦੇ 'ਚ ਦੂਜਾ ਜਿਹੜਾ ਪਾਰਟ ਮੈਂ ਕਹਿਣਾ ਚਾਹੁੰਦਾ ਕਿ ਅਸਲ 'ਚ ਜਦੋਂ ਤੁਸੀਂ ਬਲਕਿ ਜਦੋਂ ਸਰਕਾਰਾਂ ਬਦਲਦੀਆਂ ਨੇ, ਉਦਾਹਰਣ ਦੇ ਤੌਰ ਤੇ ਪਿਛਲੇ ਦਿਨਾਂ ਦੇ ਵਿੱਚ ਬੰਗਲਾਦੇਸ਼ 'ਚ, ਤਮਿਲ ਆਪਣੇ ਇਹਦੇ ਲੰਕਾ ਦੇ ਵਿੱਚ, ਫਿਰ ਨੇਪਾਲ ਦੇ ਵਿੱਚ ਬਗਾਵਤਾਂ ਹੋ ਕੇ ਸਰਕਾਰਾਂ ਬਦਲੀਆਂ ਨੇ, ਜੇਲ੍ਹਾਂ ਖੋਲ੍ਹਤੀਆਂ ਉਹਨਾਂ ਨੇ, ਉਹ ਵੀ ਤਾਂ ਕੈਦੀ ਸੀਗੇ, ਜੇਲ੍ਹਾਂ ਖੋਲ੍ਹਤੀਆਂ।
ਕੈਦੀ ਸੀ, ਹਾਂ, ਛੱਡ ਦਿੱਤੇ।
ਸੋ ਇਸ ਕਰਕੇ ਜਿਹੜੇ ਬਲਕਿ ਕੰਟੈਕਸਟ 'ਚ ਨੇ ਕੈਦੀ, ਇਹ ਕੰਟੈਕਸਟ ਇਸ 'ਚ ਨੇ ਵੀ ਇਹਨਾਂ ਨੇ ਖਾਲਿਸਤਾਨ ਦੀ ਲੜਾਈ ਲੜਦੇ ਹੋਏ ਬੇਅੰਤ ਸਿੰਘ ਨੂੰ ਮਾਰਿਆ।
ਹੂੰ
ਉਸ ਕੰਟੈਕਸਟ ਦੇ ਵਿੱਚ ਕੇਂਦਰ ਦੀ ਸਰਕਾਰ ਕਹਿੰਦੀ ਹੈ ਵੀ ਇਹ ਦੋਸ਼ੀ ਨੇ। ਅਸੀਂ ਕਹਿੰਦੇ ਵੀ ਦੋਸ਼ੀ ਹੈਗੇ ਸੀਗੇ, ਪਰ ਤੁਹਾਡੇ ਹੀ ਕਾਨੂੰਨ ਨੇ ਤਾਂ ਇਹਨਾਂ ਨੂੰ ਸਜ਼ਾ ਦੇ ਦਿੱਤੀ ਹੈ।
ਸਜ਼ਾਵਾਂ, ਹਾਂ, ਦਿੱਤੀਆਂ, ਬਿਲਕੁਲ।
ਹੁਣ ਇਹਨਾਂ ਨੂੰ ਐਜ਼ ਏ ਪੋਲੀਟੀਕਲ ਕੈਦੀ ਸਮਝਦੇ ਹੋਏ ਇਹਨਾਂ ਦੀ ਸਜ਼ਾ ਜਿਹੜੀ ਹੈ ਉਹ ਰਿਵੋਕ ਕਰ ਦੇਣੀ ਚਾਹੀਦੀ ਹੈ ਤੇ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ। ਸੋ ਦੂ ਤੀਸਰੀ ਇਹਦੇ ਨਾਲ ਫੈਕਟਰ ਇਹ ਹੈ, ਜਿਹੜੀ ਮੈਂ ਤੁਹਾਨੂੰ ਦੇਸ਼ਾਂ ਦੀ ਉਦਾਹਰਨ ਦਿੱਤੀ ਹੈ, ਉਹਦੇ 'ਚ ਇਹ ਹੈ ਕਿ ਪੰਜਾਬ ਇੱਕ ਦੇਸ਼ ਹੈ ਜਿਹਦੇ ਵਿੱਚ ਇੱਕ ਇਸ ਕਿਸਮ ਦਾ ਇੱਕ ਅੰਦੋਲਨ ਹੋਣਾ ਚਾਹੀਦਾ ਜਿਹਦੇ 'ਚ ਕਿਸਾਨੀ ਦੀਆਂ ਸਾਰੀਆਂ ਜਿਹੜੀਆਂ ਤਾਕਤਾਂ ਨੇ ਉਹ ਇਕੱਠੀਆਂ ਹੋਣ, ਸਿੱਖ ਸੰਸਥਾਵਾਂ ਇਕੱਠੀਆਂ ਹੋਣ। ਅੱਜ ਇੱਥੇ ਲੋਕਾਂ ਨੇ ਬਹੁਤ ਕਿਹਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਹੋਰ ਜਿਹੜਾ ਨਹੀਂ ਉਹ ਹੈਗਾ ਮਸਲਾ, ਜਥੇਦਾਰ ਜਦੋਂ ਆਊਗਾ ਜੇਲ੍ਹ ਚੋਂ ਕਰ ਲੂਗਾ ਹਿਸਾਬ ਕਿਤਾਬ, ਉਹਨਾਂ ਨੇ ਕੀ ਕਰਨਾ।
ਹੂੰ ਹੂੰ
ਉਹਨਾਂ ਨੂੰ ਛਡਾਉਣ ਵਾਲੀ ਮੁੱਖ ਕੇਂਦਰਤ ਹੋਣੀ ਚਾਹੀਦੀ ਹੈ, ਕਿਉਂਕਿ ਉਹ ਇਸ਼ੂ ਹੈ ਕੇਂਦਰ ਸਰਕਾਰ ਨਾਲ।
ਕਾਨੂੰਨ ਬਣਾਉਣਾ ਪੰਜਾਬ ਸਰਕਾਰ ਨੇ ਜਿਹੜਾ ਬਣਾਉਣਾ, ਪਾਸ ਕਰਾਉਣਾ। ਸੋ ਪੰਜਾਬ ਸ ਜਦੋਂ ਕੇਂਦਰ ਸਰਕਾਰ ਤੇ ਦਬਾਅ ਵਧੂਗਾ, ਬੀਜੇਪੀ ਤੇ ਦਬਾਅ ਵਧੂਗਾ, ਬੀਜੇਪੀ ਤੇ ਦਬਾਅ ਤਾਂ ਵਧੂਗਾ ਜੇ ਪੰਜਾਬ ਦੀ ਆਮ ਰਾਏ ਜਿਹੜੀ ਉਹ ਬਣੂਗੀ। ਆਮ ਰਾਏ ਤਾਂ ਬਣੂਗੀ ਜੇ ਜਥੇਬੰਦੀਆਂ ਜਿਹੜੀਆਂ ਮਜ਼ਬੂਤ ਨੇ ਉਹ ਇਕੱਠੀਆਂ ਹੋਣਗੀਆਂ।
ਏਕਾ ਇਕੱਤਰਿਤ ਹੋਈਏ ਸਾਰੇ
ਜਥੇਬੰਦੀਆਂ ਜਿਹੜੀਆਂ ਮਜ਼ਬੂਤ ਨੇ, ਉਹਨਾਂ ਚੋਂ ਕਿਸਾਨ ਜਥੇਬੰਦੀਆਂ ਨੇ ਜਾਂ ਕੁਝ ਕਰਮਚਾਰੀਆਂ ਦੀਆਂ ਜਥੇਬੰਦੀਆਂ ਨੇ ਜਾਂ ਫਿਰ ਅਕਾਲੀਆਂ ਦੇ ਅੰਦਰ ਵੱਖ-ਵੱਖ ਧੜੇ ਨੇ ਜਿਹੜੇ ਸਿੱਖਾਂ ਦੇ ਅੰਦਰ।
ਤੁਹਾਡੇ। ਹਾਂ,
ਸਿੱਖਾਂ ਦੇ ਅੰਦਰ ਵੀ ਦੇਖੋ ਤੁਸੀਂ, ਇਹ ਗੱਲ ਕਲੀਅਰ ਕਰਦਾ, ਬੀਜੇਪੀ ਜਿਹੜੇ ਸਿੱਖ ਨੇ ਉਹ ਨਹੀਂ ਨਾਲ ਆਉਣ ਲੱਗੇ, ਜਿਹੜੇ ਆਮ ਆਦਮੀ ਪਾਰਟੀ ਦੇ ਸਿੱਖ ਨੇ ਉਹ ਨਹੀਂ ਆਉਣ ਲੱਗੇ, ਕਾਂਗਰਸ ਤੇ ਅਕਾਲੀ ਦਲ ਦੇ ਸਿੱਖ ਨੇ ਜਿਹੜੇ ਉਹ ਪੋਲੀਟੀਕਲ ਕਾਰਨਾਂ ਕਰਕੇ ਆ ਸਕਦੇ ਨੇ।
ਹੂੰ ਹੂੰ
ਸੋ ਸਾਨੂੰ ਇਹ ਵੀ ਸੋਚਣਾ ਚਾਹੀਦਾ ਕਿ ਉਹ ਸਿੱਖ ਮਾਸ ਹੈ ਜਿਹੜਾ, ਉਹਦੀ ਹਮਦਰਦੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕਿਵੇਂ ਲਈ। ਜੇ ਉਹਦੇ 'ਚ ਅਸੀਂ ਤਿੰਨ ਸੌ ਅਠਾਈ ਸਰੂਪਾਂ ਵਾਲੀ ਗੱਲ ਠੋਕੀ ਜਾਵਾਂਗੇ ਤਾਂ ਉਹਦੇ ਨਾਲ ਬਲਕਿ ਯੂਨਿਟੀ ਕਮਜ਼ੋਰ ਹੁੰਦੀ ਹੈ। ਮੈਂ ਨਹੀਂ ਕਹਿੰਦਾ ਵੀ ਉਹ ਠੀਕ ਨਹੀਂ, ਮਸਲਾ ਠੀਕ ਹੋ ਸਕਦਾ, ਲੇਕਿਨ ਯੂਨਿਟੀ ਨੂੰ ਚੀਜ਼ ਕਰਕੇ ਕੁਝ ਚੀਜ਼ਾਂ ਪਾਸੇ ਰੱਖੀਆਂ ਜਾ ਸਕਦੀਆਂ ਨੇ।
ਹਾਂ ਬਿਲਕੁਲ, ਹੂੰ
ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਮਤਭੇਦ ਨੇ ਲੋਕਾਂ ਦੇ, ਕਿਸਾਨ ਅੰਦੋਲਨ ਦੇ ਵਿੱਚ ਕੋਈ ਕਹੇ ਵੀ ਅੰਦੋਲਨ ਦੇ ਮਤਭੇਦਾਂ ਦਾ ਪਹਿਲਾਂ ਹੱਲ ਕਰੋ, ਪਹਿਲਾਂ ਮਾਫੀਆਂ ਮੰਗੋ, ਗਲਤੀਆਂ ਮੰਨੋ, ਫਿਰ ਇਕੱਠੇ, ਉਹ ਠੀਕ ਨਹੀਂ ਹੈ। ਕਿਉਂਕਿ ਜਦੋਂ ਅਸੀਂ ਅੰਦੋਲਨ ਦਿੱਲੀ ਵਾਲਾ ਸ਼ੁਰੂ ਕੀਤਾ, ਉਹ ਤੋਂ ਪਹਿਲਾਂ ਵੀ ਬੜਿਆਂ ਦੀਆਂ ਗਲਤੀਆਂ ਸੀ। ਰਾਜੇਵਾਲ ਦਾ ਕੁਛ ਸਟੈਂਡ ਸੀ ਡਬਲਯੂ ਟੀ ਤੇ, ਡੰਕਲ ਖਰੜੇ ਤੇ ਕਿਸੇ ਦਾ ਕੁਛ ਸੀ।
ਹੂੰ ਹੂੰ
ਸੋ ਗਲਤੀਆਂ ਨੂੰ ਇੱਕ ਵਾਰੀ ਪਾਸੇ ਰੱਖ, ਇਹ ਕਿਹੜਾ ਇੱਕ ਜਥੇਬੰਦੀ ਬਣਨੀ ਹੈ, ਤਾਂ ਮੋਰਚਾ ਬਣਨਾ।
ਹੂੰ।
ਮੋਰਚੇ ਦੇ ਉੱਤੇ ਜਿਹੜੇ ਮੁੱਦੇ ਨੇ ਉਹ ਤੇ ਸਹਿਮਤੀ ਬਣ ਕੇ, ਲੜਾਈ ਦਾ ਤਰੀਕਾ ਤੈਅ ਕਰਕੇ, ਉਹ ਤੇ ਸਹਿਮਤੀ ਕਰਕੇ ਅੱਗੇ ਲੜਾਈ ਸ਼ੁਰੂ ਹੋ ਜਾਂਦੀ ਹੈ। ਕੋਈ ਐ ਨਹੀਂ ਹੁੰਦਾ ਵੀ ਪਹਿਲਾਂ ਗਲਤੀਆਂ ਮਨਾ ਕੇ, ਪਹਿਲਾਂ ਸਿਧਾਂਤਕ ਚੀਜ਼ਾਂ ਕਰਕੇ ਫੇਰ ਹੁੰਦਾ ਹੁੰਦਾ।
ਦਰਸ਼ਨਪਾਲ ਜੀ, ਤੁਸੀਂ ਸੁਹਿਰਦ ਲੱਗਦੇ ਹੋ। ਮੈਂ ਸ਼ਾਇਦ ਆਪਣੀ ਦੂਸਰੀ ਤੀਸਰੀ ਵਾਰੀ ਗੱਲਬਾਤ ਹੋ ਰਹੀ ਆ। ਜਦੋਂ ਤੁਸੀਂ ਗੱਲ ਕੀਤੀ ਏਕੇ ਦੀ, ਅੱਜ ਵੀ ਬਹੁਤ ਵਧੀਆ ਲੱਗਾ ਮੈਂ ਤੁਸੀਂ ਅੰਦਰ ਹੀ ਸੁਨੇਹਾ ਦਿੱਤਾ ਕਿ ਏਕਾ ਹੋਣਾ ਚਾਹੀਦਾ। ਹੁਣ ਵੀ ਤੁਸੀਂ ਬਾਰ-ਬਾਰ ਕਹਿ ਰਹੇ ਹੋ ਏਕਾ ਹੋਵੇ, ਲੜਾਈ ਲੜੀਏ, ਜਿੱਤੀਏ। ਜਿਵੇਂ ਕਿਸਾਨੀ ਸੰਘਰਸ਼ ਦਿੱਲੀ ਵਾਲਾ ਸੀ, ਬੇਸ਼ੱਕ ਭਾਵੇਂ ਉਹ ਕੇਵਲ ਤਿੰਨ ਕਾਨੂੰਨਾਂ ਤੇ ਗੱਲ ਹੋਈ, ਬਾਕੀ ਮੰਗਾਂ ਪੈਂਡਿੰਗ ਰਹਿ ਗਈਆਂ, ਪਰ ਇੱਕ ਪ੍ਰਾਪਤੀ ਤੇ ਮਿਲਿਆ ਨਾ, ਕੁਛ ਨਾ ਕੁਛ ਤੇ ਲੈ ਕੇ ਤੁਰੇ ਸੀ ਪੰਜਾਬ ਨੂੰ। ਉਹ ਤੋਂ ਬਾਅਦ ਦੇ ਵਿੱਚ ਅਸੀਂ ਇਕੱਲੇ ਇਕੱਲੇ ਲੜਨ ਗਏ ਤੇ ਸ਼ੰਭੂ ਤੇ ਖਨੌਰੀ 'ਚ ਬੈਠਣਾ ਪੈ ਗਿਆ ਸਾਨੂੰ।
ਜੀ ਜੀ ਬਿਲਕੁਲ ਬਿਲਕੁਲ। ਦੇਖੋ, ਇਹ ਇਹ ਮੈਨੂੰ ਲੱਗਦਾ ਸਮਝ ਦਿੱਲੀ ਅੰਦੋਲਨ ਨੇ ਗੱਲ ਸਥਾਪਿਤ ਕਰਤੀ ਕਿ ਯੂਨਿਟੀ ਤੇ ਮੁੱਦੇ ਦਾ ਸਹੀ ਹੋਣਾ, ਇਹ ਦੋ ਪ੍ਰੀ ਕੰਡੀਸ਼ਨਾਂ ਨੇ ਕਿਸੇ ਅੰਦੋਲਨ ਨੂੰ ਜਿੱਤਣ ਲਈ।
ਹੂੰ ਹੂੰ ਹੂੰ
ਦੂਜੀ ਪ੍ਰੀ ਕੰਡੀਸ਼ਨ ਇਹ ਹੈ ਕਿ ਅੰਦੋਲਨ ਦੀ ਇਕਜੁੱਟਤਾ, ਸ਼ਾਂਤਮਈ ਤੇ ਲੰਬੇ ਅੰਦੋਲਨ ਨੂੰ ਲੜਨਾ।
ਲੰਬੇ ਹਾਂ,
ਇਹ ਦੋ ਚੀਜ਼ਾਂ ਨੇ। ਮਤਲਬ ਸਾਡੇ ਤੇ ਉਹ ਗੋਲੀ ਚਲਾ ਰਹੇ ਨੇ, ਸਾਡੇ ਤੇ ਕੁਛ ਕਰ ਰਹੇ ਨੇ, ਸਾਨੂੰ ਮਤਲਬ ਕਿ ਆਪਣੀ ਜਿਹੜਾ ਅੰਦੋਲਨ ਦਾ ਸ਼ਾਂਤ ਰਹਿਣਾ ਬਹੁਤ ਜ਼ਰੂਰੀ ਹੈ।
ਸ਼ਾਂਤ ਰਹਿਣਾ।
ਸੋ ਇਹ ਜਿਹੜੀ ਤੀਸਰੀ ਗੱਲ ਤੀਸਰੀ ਗੱਲ ਇੰਪੋਰਟੈਂਟ ਇਹ ਹੈ, ਫੈਕਚੁਅਲੀ ਗੱਲ ਇਹ ਸਾਨੂੰ ਸਾਹਮਣੇ ਸਭ ਨੂੰ ਦਿਖ ਰਹੀ ਹੈ ਵੀ ਕੇਵਲ ਤੇ ਕੇਵਲ ਦਿੱਲੀ ਨੂੰ ਅਗਰ ਡਰਾ ਸਕਦਾ ਕੋਈ ਤਾਂ ਦੇਸ਼ ਦਾ ਕਿਸਾਨ ਡਰਾ ਸਕਦਾ, ਕੋਈ ਹੋਰ ਵਰਗ ਨਹੀਂ ਡਰਾ ਸਕਦਾ ਇਸ ਵੇਲੇ।
ਹੂੰ ਇਕਜੁੱਟਤਾ ਕਿਸਾਨ ਦੀ ਡਰਾ ਸਕਦੀ।
ਦੂਸਰਾ ਕਿਸਾਨ ਡਰਾ ਸਕਦਾ ਦੇਸ਼ ਦਾ।
ਅਗਲੀ ਸੱਚਾਈ ਇਹ ਹੈ ਕਿ ਕੇਵਲ ਤੇ ਕੇਵਲ ਕਿਸਾਨਾਂ ਦੇ ਵਿੱਚੋਂ ਵੀ ਜਥੇਬੰਦਕ ਕਿਸਾਨ ਜਥੇਬੰਦੀਆਂ ਡਰਾ ਸਕਦੀਆਂ ਨੇ, ਉਹ ਵੀ ਮੇਨਲੀ ਪੰਜਾਬ 'ਚ ਬੇਸਡ ਨੇ, ਤੇ ਪੰਜਾਬ ਦੇ ਜਿਹੜੇ ਜਿਹੜੇ ਦੇਸ਼ ਦੇ ਚਾਰ ਮੋਰਚੇ ਨੇ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮੋਰਚਾ, ਗੈਰ ਰਾਜਨੀਤਿਕ ਦੂਜਾ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਪੰਨੂ ਪੰਧੇਰ ਹੋਣਾ, ਇਹ ਚਾਰੋਂ ਮੋਰਚਿਆਂ ਦੀ ਮੇਨ ਸਟਰੈਂਥ ਵੀ, ਮੇਨ ਤਾਕਤ ਵੀ, ਮੇਨ ਉਹਨਾਂ ਦਾ ਜੜ੍ਹਾਂ ਤੇ ਤਣਾ ਵੀ ਪੰਜਾਬ 'ਚ ਹੀ ਨੇ।
ਇਕੱਠੇ ਹੋ
ਸੋ ਪੰਜਾਬ ਦੀ ਤਾਕਤ ਅਗਰ ਇਕੱਠੀ ਹੋ ਜਾਂਦੀ ਹੈ ਤਾਂ ਆਟੋਮੈਟਿਕਲੀ ਦੇਸ਼ ਦੇ ਵਿੱਚ ਇਕੱਠੀ ਹੋ ਜਾਣੀ ਹੈ ਚੀਜ਼ ਇਹ। ਤੇ ਦੇਸ਼ ਦੀ ਜਿਹੜੀ ਇਕੱਠੀ ਹੋਣੀ ਆ ਉਹਦਾ ਡਰ, ਤੇ ਪੰਜਾਬ ਦੀ ਜਿਹੜੀ ਇਕੱਠੀ ਹੁੰਦੀ ਹੈ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਵੈਸਟਰਨ ਉੱਤਰ ਪ੍ਰਦੇਸ਼, ਇਹ ਇੱਕ ਇਸ ਤਰ੍ਹਾਂ ਦਾ ਖਿੱਤਾ ਹੈ, ਯਾਨੀ ਪੰਜਾਬ, ਹਰਿਆਣਾ, ਵੈਸਟਰਨ ਉੱਤਰ ਪ੍ਰਦੇਸ਼ ਤੇ ਆਪਣਾ ਨਾਰਦਰਨ ਆਹ ਰਾਜਸਥਾਨ, ਇੱਥੇ ਜਿਹੜਾ ਪੈਦਾਵਾਰ ਦਾ ਵੀ ਢੰਗ ਤਰੀਕਾ ਇੱਕੋ ਜਿਹਾ ਮੰਡੀ ਲਈ ਪੈਦਾ ਹੁੰਦਾ। ਇੱਥੋਂ ਦੇ ਜਾਟ ਤੇ ਜੱਟਾਂ ਦੇ ਰਿਸ਼ਤੇ ਨੇ ਆਪਸ, ਇੱਥੋਂ ਦੇ ਇਸ ਇਸ ਖਿੱਤੇ ਦਾ ਜਿਹੜਾ ਖੂਨ ਦੇ ਅੰਦਰ ਇੱਕ ਇਸ ਕਿਸਮ ਦਾ ਡੀਐਨਏ ਹੈ ਜਿਹੜਾ ਲੜਾਈ ਲਈ ਤਿਆਰ ਰਹਿੰਦਾ। ਤੇ ਇਹ ਡੀਐਨਏ ਦੇ ਵਿੱਚ ਇੱਕ ਤੱਤ ਐਸਾ ਹੈ ਜਿਹੜਾ ਤੱਤ ਸਿੱਖ ਇਤਿਹਾਸ ਚੋਂ ਆਇਆ ਦਿੱਲੀ ਦੇ ਨਾਲ ਲੜਨ ਦਾ, ਕਿਉਂਕਿ ਦਿੱਲੀ ਇੱਕ ਸਮੇਂ ਰਾਜਧਾਨੀ ਰਿਹਾ ਵੱਖ-ਵੱਖ ਐਮਪਰਰਸ ਦੀ, ਤੇ ਇੱਥੇ ਲੜਾਈਆਂ, ਪਾਣੀਪਤ ਦੀਆਂ ਤਿੰਨ ਲੜਾਈਆਂ ਇੱਥੇ ਹੋਈਆਂ, ਜਿੰਨੇ ਹਮਲਾਵਰ ਆਏ ਉਹ ਇੱਥੇ ਇੱਥੇ ਲੜਦੇ ਰਹੇ। ਸੋ ਇਹਦੇ ਅੰਦਰੋਂ ਹਮਲਾਵਰਾਂ ਦੇ ਖਿਲਾਫ ਵੀ ਤੇ ਦਿੱਲੀ ਦੇ ਖਿਲਾਫ ਲੜਨ ਦਾ ਇੱਕ ਹਿਸਟਰੀ ਵੀ ਹੈ, ਇੱਕ ਕਲਚਰ ਵੀ ਹੈ ਤੇ ਡੀਐਨਏ 'ਚ ਪਿਆ ਵੀ ਹੈ ਕਿਸੇ ਤਰ੍ਹਾਂ। ਸੋ ਇਸ ਕਰਕੇ ਜੇ ਇਹ ਲੋਕ ਨੇ ਜਿਹੜੇ ਇਕੱਠੇ ਹੋ ਜਾਂਦੇ ਨੇ ਕਦੇ, ਤਾਂ ਇਹ ਇਕੱਠੇ ਹੋਣ ਤੋਂ ਮਤਲਬ ਕਿ ਦਿੱਲੀ ਕਦੇ ਨਹੀਂ ਚਾਹੂਗੀ ਵੀ ਇਹ ਇਕੱਠੇ ਹੋਣ, ਖਾਸ ਕਰਕੇ ਇਸ ਖਿੱਤੇ ਦੇ ਲੋਕ ਇਕੱਠੇ ਹੋਣ। ਇਹਨਾਂ ਦੀ ਹੁਣ ਇੰਨੀ ਕਿੰਨੀ ਕੁ ਹਿੰਮਤ ਹੈ, ਕਿੰਨੀ ਕੁ ਸਿਆਣਪ ਹੈ, ਕਿੰਨੀ ਕੁ ਮਿਹਨਤ ਹੈ, ਕਿੰਨੀ ਕੁ ਦ੍ਰਿੜਤਾ ਹੈ, ਇਕੱਠੇ ਹੋ ਕੇ ਲੜੀਏ। ਕਿਉਂਕਿ ਇਹ ਲੜਾਈ ਹੈ ਜਿਹੜੀ ਮੈਂ ਸਮਝਦਾ ਕਿ ਇਹ ਲੜਾਈ ਆਪਣੇ ਆਪ 'ਚ ਇਸ ਵੇਲੇ ਜਿਹੜੀ ਦਿੱਲੀ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੀ ਸਰਕਾਰ ਹੈ, ਉਹ ਸਰਕਾਰ ਦੇ ਜਿਹੜੇ ਮਤਲਬ ਕਿ ਜਿਹੜੇ ਸਾਈਨਸ ਐਂਡ ਸਿੰਪਟਮਸ ਨੇ, ਉਹ ਇੱਕ ਤਰ੍ਹਾਂ ਦੇ ਫਾਸ਼ੀਵਾਦ ਵੱਲ ਵੱਧ ਰਹੇ ਕਦਮ ਨੇ। ਉਹ ਫਾਸ਼ੀਵਾਦ ਵੱਲ ਵੱਧ ਰਹੇ ਕਦਮਾਂ ਵਾਲੀ ਇੱਕ ਸਰਕਾਰ ਦੇ ਖਿਲਾਫ ਇੱਕ ਵੱਡਾ ਜਨਤਕ ਅੰਦੋਲਨ ਹੀ ਉਹਨੂੰ ਉਹਦਾ ਪਿੱਛੇ ਮੋੜ ਸਕਦਾ। ਤੇ ਇਹ ਜਿਹੜਾ ਕਿਸਾਨੀ ਦਾ ਅੰਦੋਲਨ ਹੈ, ਇਹੀ ਸਭ ਤੋਂ ਵੱਧ ਕਾਰਗਰ ਉਹਦੇ ਸਾਬਤ ਹੋਊਗਾ ਕਿ ਉਹਨਾਂ ਨੂੰ ਜਿਹੜੇ ਉਹ ਚਾਹੇ ਉਹ ਬੀਜ ਬਿੱਲ ਲੈ ਕੇ ਆਏ ਨੇ, ਚਾਹੇ ਬਿਜਲੀ ਸੋਧ ਬਿੱਲ ਲੈ ਕੇ ਆ ਰਹੇ ਨੇ, ਚਾਹੇ ਨਰੇਗਾ ਦੇ ਵਿੱਚ ਸੋਧਾਂ ਕਰ ਰਹੇ ਨੇ, ਚਾਹੇ ਉਹ ਬੀ ਐਸ ਐਫ ਨੂੰ ਪੰਜਾਹ ਕਿਲੋਮੀਟਰ ਦਾ ਏਰੀਆ ਦੇ ਰਹੇ ਨੇ, ਚਾਹੇ ਡੈਮ ਸੇਫਟੀ ਐਕਟ ਲੈ ਕੇ ਆ ਰਹੇ ਨੇ, ਚਾਹੇ ਪਾਣੀ ਦਾ, ਮਤਲਬ ਕਿ ਜਿਹੜੇ ਕਿ ਵੱਡੇ ਪੂੰਜੀਪਤੀਆਂ ਤੇ ਕਾਰਪੋਰੇਟਾਂ ਦੇ ਪੱਖ 'ਚ ਜਿੰਨੇ ਵੀ ਫੈਸਲੇ ਕਰ ਰਹੇ ਨੇ, ਤੇ ਪੋਲੀਟੀਕਲੀ ਤੇ ਕਲਚਰਲੀ ਐਜੂਕੇਸ਼ਨ ਦੇ ਵਿੱਚ ਜਾਂ ਹੋਰ ਦੇ ਵਿੱਚ ਜਿਹੜੀ ਉਹ ਇਨਫਿਲਟ੍ਰੇਸ਼ਨ ਕਰ ਰਹੇ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਣ ਲਈ ਇੱਕੋ ਇੱਕ ਚੀਜ਼ ਹੈ। ਈਵਨ ਜਿਹੜਾ ਐਸ ਆਈ ਆਰ ਹੈ ਜਾਂ ਬਿਹਾਰ ਇਲੈਕਸ਼ਨ ਤੋਂ ਬਾਅਦ ਤੁਸੀਂ ਦੇਖ ਲਿਆ ਕਿ ਇਹਨਾਂ ਪਾਰਟੀਆਂ ਨੂੰ ਕੋਈ ਦਵਾਲ ਨਹੀਂ ਹੈ ਬੀਜੇਪੀ। ਇਹਨਾਂ ਪਾਰਟੀਆਂ ਨੂੰ ਰਾਹ ਵੀ ਤਾਂ ਹੀ ਮਿਲੂਗਾ ਜੇ ਦੇਸ਼ ਦੇ ਵਿੱਚ ਇੱਕ ਵੱਡਾ ਜਨ, ਜੇ ਕਾਂਗਰਸ ਨੇ ਪਿਛਲੇ ਦਿਨਾਂ 'ਚ ਸਹੁੰ ਖਾਧੀਆਂ ਵੀ ਅਸੀਂ ਨਰੇਗਾ ਦੀ ਲੜਾਈ ਲੜਾਂਗੇ, ਜੇ ਇਹ ਲੜ ਕੇ ਚੰਗੀ ਤਰ੍ਹਾਂ ਲੜਾਈ ਜਾਂ ਬਾਕੀ ਜਥੇਬੰਦੀਆਂ ਲੜ ਗਈਆਂ, ਕੋਈ ਇਸ ਕਿਸਮ ਦਾ ਮਾਹੌਲ ਬਣ ਗਿਆ ਜਿਹੜਾ ਕਿਸਾਨ ਅੰਦੋਲਨ ਨੇ ਪੰਜਾਬ ਦੇ ਵਿੱਚ ਕ੍ਰੀਏਟ ਕੀਤਾ ਸੀ ਇੱਕ ਵੈਕਿਊਮ ਚੋਂ, ਜੇ ਬਣ ਜਾਂਦਾ ਤਾਂ ਹੋ ਸਕਦਾ ਆਉਣ ਵਾਲੇ ਜਿਹੜੇ ਦੋ ਤਿੰਨ ਸਾਲ ਨੇ ਉਹਦੇ 'ਚ ਕਿਤੇ ਸੂਬਾ ਸਰਕਾਰਾਂ 'ਚ ਬੀਜੇਪੀ ਨੂੰ ਹਾਰ ਹੋ ਕੇ ਦੂਜੀਆਂ ਪਾਰਟੀ ਅਦਰਵਾਈਜ਼ ਨਹੀਂ ਹੋਣਾ ਸਕਦੀਆਂ ਜੋ।
ਅੱਛਾ ਦਰਸ਼ਨਪਾਲ ਜੀ, ਲਾਸਟ ਦੇ ਵਿੱਚ ਮੈਨੂੰ ਦੱਸ ਦਿਓ ਕਿ ਪੰਜਾਬ ਚੋਂ ਕਦੋਂ ਤੱਕ ਕ੍ਰਾਂਤੀ, ਨਵੀਂ ਕ੍ਰਾਂਤੀ, ਕਿਉਂਕਿ ਕ੍ਰਾਂਤੀਆਂ ਜਨਮ ਹੀ ਇੱਥੋਂ ਲਿਆ, ਤੁਸੀਂ ਆਪ ਹੀ ਦੱਸ ਚੁੱਕੇ ਹੋ। ਉਦਾਹਰਣਾਂ ਪੇਸ਼ ਹੁੰਦੀਆਂ ਕਿ ਕ੍ਰਾਂਤੀ ਜਦੋਂ ਉੱਠਦੀ ਆ ਪੰਜਾਬ ਚੋਂ, ਹਰਿਆਣਾ ਨਾਲ ਚੱਲਿਆ। ਤੁਹਾਡੀ ਹੁਣ ਇੱਕ ਵੱਡੀ ਦੇਣ ਜਿਹੜੀ ਆਪਾਂ ਗੱਲ ਕਰੀਏ ਕਿਸਾਨੀ ਅੰਦੋਲਨ ਦੀ, ਉੱਥੋਂ ਵੀ ਇੱਥੋਂ ਚੱਲੀ, ਬਾਅਦ 'ਚ ਸਾਰਾ ਭਾਰਤ ਇਕੱਠਾ ਹੋਇਆ, ਇੱਕ ਮੰਚ ਥੱਲੇ ਇਕੱਠਾ ਹੋਇਆ, ਕਿਸਾਨ ਜਥੇਬੰਦੀਆਂ ਦੇ ਮੰਚ ਥੱਲੇ। ਹੁਣ ਕਦੋਂ ਕ੍ਰਾਂਤੀ ਲੈ ਕੇ ਆਓਗੇ? ਕਦੋਂ ਕ੍ਰਾਂਤੀ ਜਿਹੜੀ ਪੰਜਾਬ ਚੋਂ
ਮੈਨੂੰ ਇਹ ਲੱਗਦਾ, ਦੇਖੋ ਮੈਨੂੰ ਇਹ ਲੱਗਦਾ ਵੀ ਆਹ ਮੁੱਦਾ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਲਾ, ਇਹ ਮੁੱਦਾ 'ਚ ਜਿਹੜੇ ਮਤਲਬ ਕਿ ਪੰਜਾਬ ਪੰਜਾਬ ਦਾ ਜਿਹੜਾ ਬੁੱਧੀਜੀਵੀ ਸੈਕਸ਼ਨ ਹੈ, ਉਹਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹ ਮਸਲਾ ਇਕੱਲਾ ਪੰਜਾਬ ਦੇ ਨੌ ਬੰਦੀ ਸਿੰਘਾਂ ਦਾ ਨਹੀਂ ਹੈ, ਦੇਸ਼ ਦੇ ਵਿੱਚ ਹੀ ਇੱਕ ਡੈਮੋਕ੍ਰੈਟਿਕ ਰਾਈਟਸ ਦਾ ਮੁੱਦਾ ਵੱਡਾ ਬਣਿਆ ਹੋਇਆ।
ਰਿਹਾਈ ਵਾਲਾ, ਹੂੰ
ਉਸ ਪ੍ਰਸੰਗ ਦੇ ਵਿੱਚ ਇਹ ਲੜਾਈ ਨੂੰ ਅਗਰ ਪੰਜਾਬ ਦੇ ਬੁੱਧੀਜੀਵੀ ਰਲ ਕੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਸਿੱਖਾਂ ਦੀਆਂ ਸੰਸਥਾਵਾਂ ਵੱਲੋਂ ਇੱਕ ਸੱਦਾ ਆਵੇ, ਉਹਨਾਂ ਦੇ ਨਾਲ ਗੱਲ ਕਰਨ ਵੀ ਭਾਈ ਆਓ ਇਹਦੇ ਤੇ ਲੜੀਏ, ਹਨਾ, ਤੇ ਉਹਦੇ ਤੇ ਜਿਹੜੀਆਂ ਪ੍ਰੋਗਰੈਸਿਵ ਫੋਰਸਸ ਕਹਿੰਦੀਆਂ ਆਪਣੇ ਆਪ ਨੂੰ, ਜਿਨ੍ਹਾਂ ਨੂੰ ਕਈ ਵਾਰੀ ਲੈਫਟਿਸਟ ਕਹਿ ਕੇ ਵੱਲ ਦਿੱਤਾ ਜਾਂਦਾ ਜਾਂ ਲੈਫਟਿਸਟਾਂ ਵੱਲੋਂ ਸਿੱਖਾਂ ਨੂੰ ਕਹਿ ਕੇ ਵੀ ਇਹ ਤਾਂ ਸਿੱਖ ਨੇ ਜੀ, ਰਿਲੀਜੀਅਸ ਸੋਚ ਵਾਲੇ, ਉਹਨਾਂ ਨੂੰ ਵੱਲ ਦਿੱਤਾ ਜਾਂਦਾ, ਉਹਨੂੰ ਮਿਟੀਗੇਟ ਕਰਕੇ ਜੇ ਇਕੱਠੇ ਹੋ ਕੇ ਲੜਾਇਆ ਜਾਂਦਾ ਤਾਂ ਉਹ ਮੇਰੇ ਆਪਣੇ ਆਪ 'ਚ ਕ੍ਰਾਂਤੀ ਹੋਊਗਾ।
ਇਕੱਠੇ ਹੋਏ, ਹੂੰ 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 ਧੰਨਵਾਦ ਜੀ ਦਰਸ਼ਨਪਾਲ ਜੀ, ਬਹੁਤ ਬਹੁਤ ਸ਼ੁਕਰਾਨਾ ਤੁਹਾਡਾ। ਇਸ ਟਾਈਮ ਕੌਮੀ ਇਨਸਾਫ਼ ਮੋਰਚੇ ਤੇ ਆ ਤੇ ਦਰਸ਼ਨਪਾਲ ਜੀ ਸਾਡੇ ਨਾਲ ਸੀ, ਐਸਕੇਐਮ ਦੇ ਵੱਡੇ ਆਗੂ ਆ। ਏਕੇ ਦੀ ਗੱਲ ਕੀਤੀ, ਉਹ ਕਹਿੰਦੇ ਕਿ ਇਹ ਮੰਚ ਇੱਕ ਬਹੁਤ ਵੱਡਾ ਮੰਚ ਆ, ਜਿਹੜਾ ਆਪਾਂ ਇਸ ਸੰਘਰਸ਼ ਦੀ ਗੱਲ ਕਰਦੇ ਆ, ਕੌਮੀ ਇਨਸਾਫ਼ ਮੋਰਚੇ ਦੀ ਗੱਲ ਕਰਦੇ ਆ, ਇਹ ਮੰਚ ਬੜਾ ਵੱਡਾ ਮੰਚ ਆ। ਉਹ ਕਹਿੰਦੇ ਕਿ ਜੇ ਸਾਡੀਆਂ ਸਮੂਹ ਜਥੇਬੰਦੀਆਂ, ਉਹ ਭਾਵੇਂ ਐਸਕੇਐਮ ਹੋਵੇ, ਐਸਐਮਐਮ ਹੋਵੇ, ਬਾਕੀ ਕਿਸਾਨ ਜਥੇਬੰਦੀਆਂ ਜਿਹੜੀਆਂ ਵੱਡਾ ਮੋਰਚੇ ਆ ਇਸ ਟਾਈਮ ਦੇ ਉੱਤੇ, ਸਾਰੇ ਇਕੱਠੇ ਹੋਈਏ ਤੇ ਹੋਈਏ ਕੌਮੀ ਇਨਸਾਫ਼ ਮੋਰਚੇ ਦੇ ਨਾਲ। ਚਾਰ ਤੋਂ ਪੰਜ ਉਹਨਾਂ ਦੱਸਦੇ ਆਪਣੀਆਂ ਕਿਸਾਨ ਜਥੇਬੰਦੀ ਦੇ ਵੱਡੇ ਜਿਹੜੇ ਮਤਲਬ ਕਿ ਆਗੂ ਸਾਹਿਬਾਨਾਂ ਨੂੰ ਕਿਹਾ ਉਹਨਾਂ ਨੇ, ਤੇ ਨਾਲ ਨਾਲ ਉਹਨਾਂ ਦਾ ਨਾਮ ਲੈ ਕੇ ਵੀ ਦੱਸਤਾ ਕਿ ਜੇ ਸਾਰੇ ਇਕੱਠੇ ਹੋਈਏ ਤੇ ਇਸ ਮੋਰਚੇ ਦੀ ਚੜ੍ਹਦੀ ਕਲਾ ਹੋ ਸਕਦੀ ਤੇ ਆਉਣ ਵਾਲੇ ਸਮੇਂ 'ਚ ਇੱਕ ਪੰਜਾਬ 'ਚੋਂ ਕ੍ਰਾਂਤੀ ਉੱਠ ਸਕਦੀ ਆ। ਉਹ ਕ੍ਰਾਂਤੀ ਜਿਹੜੀ ਜਨਮ ਦਊਗੀ, ਖਾਸ ਕਰਕੇ ਜਿੱਥੇ ਬੰਦੀ ਸਿੰਘਾਂ ਦੀ ਰਿਹਾਈਆਂ ਨੂੰ ਜਨਮ ਦਊਗੀ, ਜਿੱਥੇ ਹੋ ਰਿਹਾ ਪੰਜਾਬ ਦੇ ਵਿੱਚ ਜੋ ਕੁਝ ਵਰਤਾਂਤ ਸਿਰਜਿਆ ਜਾ ਰਿਹਾ ਵਾ, ਉਸ ਵਰਤਾਂਤ ਨੂੰ ਘੜਨ ਦੇ ਵਿੱਚ ਖਾਸ ਕਰਕੇ ਸਰਕਾਰਾਂ ਦੇ ਯੋਗ ਆ, ਉਹਨੂੰ ਰੋਕਣ ਵਾਸਤੇ ਇਹ ਕ੍ਰਾਂਤੀ ਆਊਗੀ। ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਪੂਰੇ ਭਾਰਤ ਦੇ ਵਿੱਚ ਕ੍ਰਾਂਤੀ ਆ ਸਕਦੀ ਆ। ਇਹਦੇ ਵਿੱਚ ਸ਼ਮੂਲੀਅਤ ਕਹਿੰਦੇ ਕਿ ਸਾਡੀ ਹੋ ਸਕਦੀ ਆ। ਅਸੀਂ ਕਿਸਾਨ ਜਥੇਬੰਦੀਆਂ ਸ਼ਮੂਲੀਅਤ ਕਰਾਂਗੇ, ਪਰ ਨਾਲ ਸਾਨੂੰ ਪੰਥਕ ਸ਼ਖਸੀਅਤਾਂ ਦਾ ਖਾਸ ਕਰਕੇ ਆਉਣਾ ਚਾਹੀਦਾ। ਪੰਥਕ ਸ਼ਖਸੀਅਤਾਂ ਆਉਣ, ਧਾਰਮਿਕ ਜਥੇਬੰਦੀਆਂ ਆਉਣ, ਕੰਮ ਕੌਮੀ ਇਨਸਾਫ਼ ਮੋਰਚੇ ਦੇ ਨਾਲ ਚੱਲ ਕੇ, ਕਿਸਾਨ ਜਥੇਬੰਦੀਆਂ ਨਾਲ ਚੱਲ ਕੇ ਅਸੀਂ ਇੱਕ ਵੱਡੀ ਲੜਾਈ ਲੜ ਸਕਦੇ ਹਾਂ ਤੇ ਵੱਡੀ ਕ੍ਰਾਂਤੀ ਜਿਹੜੀ ਹਮੇਸ਼ਾ ਕਿਹਾ ਜਾਂਦਾ ਕਿ ਕ੍ਰਾਂਤੀ ਪੰਜਾਬ 'ਚ ਉੱਠਦੀ ਆ, ਉਹ ਕ੍ਰਾਂਤੀ ਹੁਣ ਵੀ ਪੰਜਾਬ 'ਚ ਉੱਠ ਸਕਦੀ ਆ ਤੇ ਰਿਹਾਈਆਂ ਵੀ ਹੋ ਸਕਦੀਆਂ ਤੇ ਪੰਜਾਬ ਦੇ ਮਸਲੇ ਵੀ ਹੱਲ ਹੋ ਸਕਦੇ।